ਹਾਂਜੀ ਦੋਸਤੋ ਪੰਗੂ ਪ੍ਰਾਪਰਟੀ ਬਠਿੰਡਾ ਦੇ ਤੁਹਾਡਾ ਸਵਾਗਤ ਹੈ। ਜਿੱਥੇ ਤੁਹਾਨੂੰ ਲੈ ਕੇ ਚਲਾਂਗੇ ਬਠਿੰਡਾ ਸ਼ਹਿਰ ਦੇ ਵਿੱਚ ਆਦਰਸ਼ ਨਗਰ ਦੇ ਵਿੱਚ ਬਹੁਤ ਹੀ ਸੋਹਣੀ ਕੋਠੀ ਛੇਲ ਵਾਸਤੇ ਆਈ ਹੈ ਆਪਣੇ ਕੋਲੇ। ਸੋ ਬਹੁਤ ਹੀ ਸੋਹਣਾ ਇਸ ਕੋਠੀ ਦਾ ਫਰੰਟ ਹੈਗਾ ਕਾਰਨਰ ਤੇ ਇਹ ਕੋਠੀ ਬਣੀ ਹੋਈ ਹੈ ਤੇ ਆਜੋ ਫਿਰ ਗੱਲਬਾਤ ਸਾਂਝੀ ਕਰਦੇ ਹਾਂ ਉਸ ਤੋਂ ਪਹਿਲਾਂ ਜਿੰਨਾ ਵੀ ਵੀਰ ਭਰਾਵਾਂ ਨੇ ਹਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਦੀ ਘੰਟੀ ਨੂੰ ਦਬਾ ਲਿਓ ਆਲਟੇ ਸੈਟਿੰਗ ਕਰਕੇ। ਖਾਸ ਕਰਕੇ ਉਹ ਵੀਰ ਜਰੂਰ ਕਰਨ ਚੈਨਲ ਨੂੰ ਸਬਸਕ੍ਰਾਈਬ ਜਿਨ੍ਹਾਂ ਨੇ ਕਰ ਲੈਣਾ ਹੈਗਾ ਜਾਂ ਜਿਨ੍ਹਾਂ ਨੇ ਵੇਚਣਾ ਹੋਰ ਤੀਜਾ ਬੰਦਾ ਆਪਣੀ ਵੀਡੀਓ ਨਹੀਂ ਦੇਖਦਾ ਤੇ ਆਪਾਂ ਗੱਲ ਕਰਦੇ ਆ ਇਸ ਕੋਠੀ ਦੀ ਸੋ ਮੇਰੇ ਨਾਲ ਰਿਸ਼ਭ ਰਿਸ਼ਭ ਜਿਸ ਤਰ੍ਹਾਂ ਇਹ ਕੋਠੀ ਆ ਦੋ ਸੜਕਾਂ ਦੇ ਉੱਤੇ ਹਾਂਜੀ ਤਾਂ ਜੇ ਹੁਣ ਇਹ ਗੱਲ ਕਰੀਏ ਦੋ ਸੜਕਾਂ ਦਾ ਫਾਇਦਾ ਬਹੁਤ ਹੁੰਦਾ ਇੱਕ ਤਾਂ ਜੇ ਉੱਪਰ ਆਪਾਂ ਗੱਲ ਕਰੀਏ ਤਾਂ ਜਿਹੜਾ ਬਨੇਰਾ ਵੀ ਆ ਲੈਂਟਰ ਵੀ ਆ ਉਹ ਦੋ ਦੋ ਫੁੱਟ ਜਿਹੜਾ ਵੱਜਣ ਦਾ ਸਪੇਸ ਜਿਹੜੀ ਆ ਜਿਹੜੀ ਉੱਪਰ ਦੀ ਜਗ੍ਹਾ ਜਿਹੜੀ ਆ ਉਹ ਵੀ ਵੱਜ ਜਾਂਦੀ ਹੈ ਹਨਾ ਤੇ ਜੇ ਗਰਾਊਂਡ ਦੀ ਆਪਾਂ ਗੱਲ ਕਰੀਏ ਤਾਂ ਕੋਠੀ ਸਾਰੀ ਜਿਹੜੀ ਆ ਹਵਾਦਾਰ ਤੇ ਰੋਸ਼ਨੀਦਾਰ ਹੁੰਦੀ ਹੈ ਹਨਾ ਹਾਂਜੀ ਤਾਂ 150 ਗਾਜ ਦੇ ਵਿੱਚ ਇਹ ਕੋਠੀ ਬਣੀ ਹੋਈ ਹੈ ਹਾਂਜੀ 150 ਗਾਜ ਦੇ ਵਿੱਚ ਕੋਠੀ ਬਣੀ ਹੋਈ ਹੈ ਤੇ ਜੀ ਇਸ ਘਰ ਦਾ ਫਰੰਟ ਹੈ 40 ਫੁੱਟ ਤਾਂ ਚਲੋ ਹੁਣ ਤੁਹਾਨੂੰ ਲੈ ਕੇ ਚੱਲਦੇ ਆ ਇਸ ਘਰ ਦੇ ਅੰਦਰ ਤੇ ਆਪਾਂ ਇਸ ਵੇਲੇ ਰਿਸ਼ਵ ਹੈਗੇ ਆ ਲੌਬੀ ਦੇ ਵਿੱਚ ਜਾ ਰਹੇ ਆ ਸੋ ਬਹੁਤ ਹੀ ਸੋਹਣਾ ਇਸ ਕੁਠੀ ਦਾ ਫਰੰਟ ਆ ਬਹੁਤ ਹੀ ਸੋਹਣਾ ਇਸ ਕੁਠੀ ਦਾ ਕੰਮ ਹੋਇਆ ਵੀ ਆ ਹਨਾ ਖੁੱਲੀ ਡੁੱਲੀ ਲੌਬੀ ਵੀ ਆ ਜਿਵੇਂ 150 ਗਜ ਦੇ ਵਿੱਚ ਇਹ ਕੁਠੀ ਬਣੀ ਹੋਈ ਆ ਤੇ ਸੁਨਣੇ ਤੇ ਸੁਹਾਗੇ ਵਾਲੀ ਗੱਲ ਹੋ ਜਾਂਦੀ ਆ ਜਦੋਂ ਉਹ ਕਾਰਨਰ ਤੇ ਕੁਠੀ ਹੁੰਦੀ ਆ ਹਾਂਜੀ ਬਿਲਕੁਲ ਤਾਂ ਇਸ ਵੇਲੇ ਆਪਾਂ ਇਸ ਕੁਠੀ ਦੀ ਲੌਬੀ ਦੇ ਵਿੱਚ ਆ ਸਾਰੀ ਕੁਠੀ ਦਾ ਜੀ ਰੰਗ ਰੋਗਣ ਦੀ ਗੱਲ ਕਰੀਏ ਤਾਂ ਬਹੁਤ ਹੀ ਸੋਹਣਾ ਰੰਗ ਰੋਗਣ ਵੀ ਹੋਇਆ ਹਾਂਜੀ ਬਿਲਕੁਲ ਤੁਸੀਂ ਉੱਪਰ ਦੇਖ ਸਕਦੇ ਹੋ ਪੀਓਪੀ ਹੋਈ ਵੀ ਆ ਤੇ ਬਾਕੀ ਡੋਰ ਵਿੰਡੋ ਦੀ ਗੱਲ ਕਰੀਏ ਤਾਂ ਉਹ ਵੀ ਬਹੁਤ ਸੋਹਣਾ ਕੰਮ ਹੋਇਆ ਵੀ ਆ ਪੱਥਰ ਦਾ ਕੰਮ ਜਿਹੜਾ ਉਹ ਵੀ ਬਹੁਤ ਸੋਹਣਾ ਹੋਇਆ ਵੀ ਆ ਹਨਾ ਹਾਂਜੀ ਤਾਂ ਜੇ ਆਪਾਂ ਕਿਚਨ ਦੀ ਗੱਲ ਕਰੀਏ ਤਾਂ ਉਹ ਵੀ ਬਹੁਤ ਸੋਹਣੀ ਜਿਹੜੀ ਆ ਬਣੀ ਹੋਈ ਹੈ ਤੁਸੀਂ ਦੇਖ ਸਕਦੇ ਹੋ ਕਲਰ ਕੰਬੀਨੇਸ਼ਨ ਦੇਖ ਸਕਦੇ ਹੋ ਤੁਸੀਂ ਸਾਹਮਣੇ ਕਿਚਨ ਦੇ ਸਾਰੇ ਕਬਡਸ ਕੰਪਲੀਟ ਹੈ ਐਗਜ਼ੌਸਟ 팬 ਲੱਗਿਆ ਤੇ ਗੀਜ਼ਰ ਦੀ ਫਿਟਿੰਗ ਵੀ ਹੋਈ ਵੀ ਆ ਜਿੱਦਾਂ ਕਿ ਤੁਸੀਂ ਦੇਖ ਰਹੇ ਹੋ ਸਾਹਮਣੇ ਰਸੋਈ ਵੀ ਬਹੁਤ ਵਧੀਆ ਲੱਗ ਰਹੀ ਹੈ ਸੋ ਸਾਰੀ ਰਸੋਈ ਦਾ ਕੰਮ ਆ ਜਿਹੜਾ ਜਨਕੀ ਕੋਠੀ ਬੇਚਣ ਵਾਸਤੇ ਨਹੀਂ ਬਣੀ ਕਿਸੇ ਡੀਲਰ ਵੀਰ ਦੀ ਇਹ ਕੋਠੀ ਨਹੀਂ ਬਣੇਗੀ ਇਹ ਮਾਲਕਾਂ ਨੇ ਆਪਣੀ ਖਾਤਰ ਜਿਹੜੀ ਇਹ ਕੋਠੀ ਬਣਾਈ ਸੀ ਔਰ ਕਿਸੇ ਨਾ ਕਿਤੇ ਕਾਰਨ ਬਣ ਜਾਂਦਾ ਜਿਵੇਂ ਨੌਕਰੀ ਪੇਸ਼ੇ ਵਾਲਾ ਇਨਸਾਨ ਜਿਹੜਾ ਅ ਬਾਅਦ ਵਿੱਚ ਕਿਤੇ ਹੋ ਟ੍ਰਾਂਸਫਰ ਹੋ ਜਾਂਦੀ ਹੈ ਜੇ ਆਪਾਂ ਗੱਲ ਕਰੀਏ ਤਾਂ ਉਸ ਵੇਲੇ ਘਰ ਦੀ ਸਾਮ ਸਮਾਲ ਜਿਹੜੀ ਆ ਉਹ ਓਕੀ ਹੋ ਜਾਂਦੀ ਐ ਇਸ ਕਰਕੇ ਕੋਠੀ ਵਿੱਚ ਰਿਹਾ ਨਾ ਕਿ ਕੋਈ ਹੋਰ ਕਰਨ ਹਾਂਜੀ ਬਿਲਕੁਲ ਤਾਂ ਜੀ ਇਸ ਇਸ ਕੋਠੀ ਵਿੱਚ ਟੋਟਲ ਤਿੰਨ ਬੈੱਡਰੂਮ ਨੇ ਤੇ ਤਿੰਨ ਹੀ ਬਾਥਰੂਮ ਨੇ ਉਹਨਾਂ ਚੋਂ ਆਪਾਂ ਹੁਣ ਇੱਕ ਬੈੱਡਰੂਮ ਦੇਖਣ ਜਾ ਰਹੇ ਹਾਂ ਜਿੱਦਾਂ ਕਿ ਤੁਸੀਂ ਦੇਖ ਸਕਦੇ ਹੋ ਉੱਪਰ ਸਾਰੇ ਪੀਓਪੀ ਤਾਂ ਜੀ ਹੁਣ ਆਪਾਂ ਚੱਲਦੇ ਹਾਂ ਇਸ ਘਰ ਦੇ ਉੱਪਰ ਤੁਸੀਂ ਦੇਖ ਸਕਦੇ ਹੋ ਸਟੀਲ ਦੀ ਸਾਲੀ ਰੇਲਿੰਗਾਂ ਜਿਹੜੀ ਉਹ ਬਣੀ ਹੋਈ ਐ ਤੇ ਪੌੜੀਆਂ ਵਿੱਚ ਮਾਰਬਲ ਵੀ ਜਿਹੜਾ ਬਹੁਤ ਸੋਹਣਾ ਲੱਗਿਆ ਹੋਇਆ ਹੈ। ਜੇ ਆਪਾਂ ਗਰਾਉਂਡ ਦੀ ਗੱਲ ਕਰਦੇ ਸੀ ਤਾਂ ਤਿੰਨ ਬੈੱਡਰੂਮ ਆ ਜਿਹੜੇ ਗਰਾਉਂਡ ਤੇ ਬਣੇ ਹੋਏ ਆ ਹਨਾ ਤਿੰਨ ਬਾਥਰੂਮ ਆ ਗਰਾਉਂਡ ਤੇ ਹਾਂਜੀ ਬਿਲਕੁਲ ਔਰ ਚੜਦੇ ਵੱਲੇ ਦਾ ਮੂੰਹ ਹੈਗਾ ਈਸਟ ਫੇਸਿੰਗ ਹਾਂਜੀ ਤਾਂ ਜੇ ਆਪਾਂ ਇਹਦੀ ਡਿਮਾਂਡ ਦੀ ਗੱਲ ਕਰੀਏ ਤਾਂ ਡਿਮਾਂਡ ਇਹਦੀ 49 ਲੱਖ ਰੁਪਏ ਰੱਖੀ ਗਈ ਹੈ ਮਾਲਕਨੀਓ ਬਾਕੀ ਮੌਕੇ ਤੇ ਹੋਰ ਵੀ ਸ਼ੂਟ ਹੋ ਜੂਗੀ। ਹਾਂਜੀ ਬਿਲਕੁਲ ਤਾਂ ਹੁਣ ਚਲੋ ਆਪਾਂ ਚੱਲਦੇ ਆ ਇਸ ਕਰ ਦੀ ਬਾਲਕਨੀ ਚ ਤੁਸੀਂ ਦੇਖ ਸਕਦੇ ਹੋ ਸਾਹਮਣੇ ਇੱਕ ਵਾਰ ਫਿਰ ਤੋਂ ਕਿੰਨਾ ਵਧੀਆ ਜਿੱਦਾਂ ਕਿ ਦ੍ਰਿਸ਼ ਦਿਖ ਰਿਹਾ ਤੁਹਾਨੂੰ ਹੁਣ ਦੇਖੋ ਜੀ ਆਪਾਂ ਇਸ ਘਰ ਦਾ ਸਾਰਾ ਟੂਰ ਲੈ ਲਿਆ ਤੇ ਹੁਣ ਸਾਡੀ ਜਿਹੜੇ ਇਹਦੇ ਏਰੀਆ ਦੀ ਆਪਾਂ ਗੱਲ ਕਰੀਏ ਤਾਂ 1350 ਸਕਰ ਫੁੱਟ ਬਣ ਜਾਂਦਾ ਹਾਂਜੀ ਤੇ ਫਰੰਟੇ ਦਾ ਆਪਾਂ ਦੱਸਿਆ ਸੀ 40 ਹੈ ਔਰ ਜੇ ਆਪਾਂ ਗੱਲ ਕਰਦੇ ਸੀ ਵੀ ਅਦਰਸ਼ ਨਗਰ ਆਸੇ ਪਾਸੇ ਦਾ ਏਰੀਆ ਕਿਸ ਤਰ੍ਹਾਂ ਦਾ ਤਾਂ ਉਹ ਵੀ ਆਪਾਂ ਇਸ ਵੀਡੀਓ ਦੇ ਵਿੱਚ ਦਿਖਾਇਆ ਵੀ ਆਸੇ ਪਾਸੇ ਦਾ ਏਰੀਆ ਜਿਹੜਾ ਬਹੁਤ ਹੀ ਵਧੀਆ ਹੈਗਾ ਹਾਂਜੀ ਬਿਲਕੁਲ ਠੀਕ ਹੈ ਤੇ ਡਿਮਾਂਡ ਇਹਦੀ 49 ਲੱਖ ਰੁਪਇਆ ਰੱਖੀਆ ਮਾਲਕ ਨੇ ਬਾਕੀ ਮੌਕੇ ਤੇ ਹੋਰ ਵੀ ਸ਼ੂਟ ਹੋ ਜੂ ਸੋ ਮਿਲਦੇ ਆ ਅਗਲੀ ਵੀਡੀਓ ਚ ਧੰਨਵਾਦ